ਇਸ ਵੇਲੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਹਿੱਤ ਦੇ ਵਿੱਚ, ਅੰਮ੍ਰਿਤਸਰ ਸਾਹਿਬ ਦੇ ਵਾਸੀਆਂ ਦੇ ਹਿੱਤ ਦੇ ਵਿੱਚ ਇਹ ਹੈ ਕਿ ਆਮ ਆਦਮੀ ਪਾਰਟੀ, ਜਿਸ ਪਾਰਟੀ ਦੀ ਸਰਕਾਰ ਆ, ਮੈਂ ਪਾਰਟੀ ਦੀ ਗੱਲ ਨਹੀਂ ਕਰਦਾ, ਮੈਂ ਜਿਸ ਪਾਰਟੀ ਦੀ ਸਰਕਾਰ ਆ, ਸਰਕਾਰ ਦਾ ਮੇਅਰ ਬਣੇਗਾ। ਇਹੀ ਅੰਮ੍ਰਿਤਸਰ ਵਾਸੀਆਂ ਦੇ ਹਿੱਤ ਦੇ ਵਿੱਚ ਆ, ਇਹੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਨਗਰੀ ਦੇ ਹਿੱਤ ਦੇ ਵਿੱਚ ਆ। ਸਰਕਾਰ ਵੱਲੋਂ 27 ਜਨਵਰੀ ਨੂੰ 4 ਵਜੇ ਦਾ ਟਾਈਮ ਰੱਖ ਲਿਆ ਗਿਆ ਤੇ ਹੁਣ ਜਿਹਦੇ ਹੱਕ 'ਚ ਵੀ ਮੈਂਬਰ ਸਾਹਿਬਾਨ, ਸ਼ਹਿਰ ਦੇ ਚੁਣੇ ਨੁਮਾਇੰਦੇ ਜਿਹੜੇ ਨੇ, ਉਹ ਜਿਹਨੂੰ ਚਾਹੁਣਗੇ ਉਹ ਮੇਅਰ ਬਣੇਗਾ। ਮੈਂ ਗੱਲ ਪੂਰਨ ਆਸ ਦੇ ਨਾਲ ਕਹਿ ਸਕਦਾ ਕਿ ਜਿਹੜਾ ਮੇਅਰ ਆ, ਉਹ ਸਾਡਾ ਆਮ ਆਦਮੀ ਪਾਰਟੀ ਦਾ ਬਣੇਗਾ। ਇਹ ਮੈਂ ਬੜੇ ਦਾਅਵੇ ਨਾਲ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਨੂੰ ਬਹੁਤ ਭਰਪੂਰ ਸਹਿਯੋਗ ਸਾਡੇ ਮੈਂਬਰਾਂ ਦਾ ਮਿਲ ਰਿਹਾ, ਕੌਂਸਲਰਾਂ ਦਾ ਮਿਲ ਰਿਹਾ।
ਮੇਅਰ ਨੂੰ ਲੈ ਕੇ ਅੰਮ੍ਰਿਤਸਰ ਦੀ ਸਿਆਸਤ ਗਰਮਾਈ ਹੋਈ ਹੈ ਔਰ ਸਭ ਤੋਂ ਵੱਡਾ ਸਵਾਲ ਪੈਦਾ ਹੋ ਰਿਹਾ ਕਿ ਮੇਅਰ ਆਮ ਆਦਮੀ ਪਾਰਟੀ ਦਾ ਬਣੇਗਾ ਜਾਂ ਕਾਂਗਰਸ ਦਾ। ਕਾਂਗਰਸ ਲੀਡ ਤੇ ਸੀ, ਲੇਕਿਨ ਲਗਾਤਾਰ ਜੁਆਇਨਿੰਗ ਜਿਹੜੀਆਂ ਆਮ ਆਦਮੀ ਪਾਰਟੀ 'ਚ ਹੋ ਰਹੀਆਂ ਨੇ। ਸੂਬੇ ਭਰ ਦੇ ਸਿਆਸਤ ਦੀ ਨਜ਼ਰ ਇਸ ਵੇਲੇ ਅੰਮ੍ਰਿਤਸਰ ਤੇ ਨੇ। ਤਾਂ ਇਸ ਵੇਲੇ ਸਾਡੇ ਨਾਲ ਸਾਬਕਾ ਮੇਅਰ ਅਤੇ ਆਮ ਆਦਮੀ ਪਾਰਟੀ ਦੇ ਵਰਿਸ਼ਠ ਨੇਤਾ ਕਰਮਜੀਤ ਸਿੰਘ ਰਿੰਟੂ ਜੀ ਮੌਜੂਦ ਨੇ। ਰਿੰਟੂ ਜੀ, ਕੀ ਕਹਿਣਾ ਚਾਹੋਗੇ? ਹੁਣ ਤੇ ਮੁਕਾਬਲਾ ਨੈਕ ਟੂ ਨੈਕ ਫਾਈਟ ਹੋ ਗਈ ਹੈ, 41 40, 40 41, ਇਸ ਤਰ੍ਹਾਂ ਲੱਗ ਰਿਹਾ ਇਸ ਤਰ੍ਹਾਂ ਕਿ ਉਹ ਵਿੰਬਲਡਨ ਦਾ ਮੈਚ ਚੱਲਦਾ ਹੁੰਦਾ ਨਾ, 6-7, 5-6, ਉਹ ਹੋ ਰਿਹਾ।
ਬਿਲਕੁਲ ਜੀ, ਇਹ ਤੇ ਹੁਣ ਜਿਹੜੇ ਮੈਂਬਰ ਸਾਹਿਬਾਨ ਨੇ ਉਹਨਾਂ ਨੇ ਮੇਅਰ ਚੁਣਨਾ ਔਰ ਸਰਕਾਰ ਵੱਲੋਂ 27 ਜਨਵਰੀ ਨੂੰ 4 ਵਜੇ ਦਾ ਟਾਈਮ ਰੱਖ ਲਿਆ ਗਿਆ ਤੇ ਹੁਣ ਜਿਹਦੇ ਹੱਕ 'ਚ ਵੀ ਮੈਂਬਰ ਸਾਹਿਬਾਨ, ਸ਼ਹਿਰ ਦੇ ਚੁਣੇ ਨੁਮਾਇੰਦੇ ਜਿਹੜੇ ਨੇ, ਉਹ ਜਿਹਨੂੰ ਚਾਹੁਣਗੇ ਉਹ ਮੇਅਰ ਬਣੇਗਾ।
27 ਜਨਵਰੀ ਨੂੰ?
27 ਜਨਵਰੀ ਨੂੰ ਜੀ।
ਅੱਛਾ, ਡੇਟ ਫਿਕਸ ਕਰ ਦਿੱਤੀ ਗਈ?
ਆ ਡੇਟ ਫਿਕਸ ਮੀਟਿੰਗ ਦੀ ਹੋ ਗਈ ਹੈ ਜੀ ਤੇ ਹੁਣ 27 ਜਨਵਰੀ ਦੀ ਜੋ ਮੇਰੇ ਨੋਟਿਸ 'ਚ ਆਇਆ ਕਿ 27 ਜਨਵਰੀ ਦੀ ਜਿਹੜੀ ਤਰੀਕ ਹੈ ਉਹ ਫਾਈਨਲ ਹੋ ਗਈ। 4 ਵਜੇ ਦੇ ਨੋਟਿਸ ਕੌਂਸਲਰਾਂ ਨੂੰ ਮਿਲ ਗਏ ਹੈਗੇ ਮੀਟਿੰਗ ਦੇ।
ਸਰ, ਕਿਵੇਂ ਬਣਾ ਪਾਓਗੇ? ਪਹਿਲੇ ਤੇ ਗੱਲ ਹੈ ਕਿ ਅੰਕੜਾ ਹੀ ਨਹੀਂ ਪੂਰਾ ਹੋ ਰਿਹਾ। ਅਗਰ ਅੰਕੜੇ ਦੀ ਗੱਲ ਕਰੀਏ ਤਾਂ ਅੰਕੜਾ 46 ਤੱਕ ਪਹੁੰਚਣਾ ਹੈ। ਤੁਸੀਂ ਵੀ ਸ਼ਾਰਟ ਚੱਲ ਰਹੇ ਹੋ।
ਦੇਖੋ, ਉਹਦੇ 'ਚ ਗੱਲ 46 ਦੀ ਨਹੀਂ ਗੀ, ਗੱਲ ਹੈਗੀ ਹੈ ਕਿ ਸਿੰਗਲ ਲਾਰਜੈਸਟ ਪਾਰਟੀ ਹੋਣਾ ਜਾਂ ਜਿਹਦੇ ਕੋਲ ਵੀ ਮੈਜੋਰਟੀ, ਸਿੰਪਲ ਮੈਜੋਰਟੀ ਹੋਏਗੀ, ਉਹ ਆਪਣਾ ਮੇਅਰ ਬਣਾਏਗਾ। ਔਰ ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਤੈਅ ਹੋਣਗੀਆਂ ਕਿ ਕੁਛ ਜਿਹੜੀਆਂ ਪਾਰਟੀਆਂ ਨੇ, ਜਿੱਦਾਂ ਅਕਾਲੀ ਦਲ ਜਾਂ ਬੀਜੇਪੀ ਆ, ਉਹ ਕੀ ਫੈਸਲਾ ਕਰਦੀ ਹੈ। ਤੇ ਦੂਸਰੀ ਜਿੱਥੋਂ ਤੱਕ ਮੇਅਰ ਬਣਨ ਦੀ ਗੱਲ ਆ, ਉਹ ਮੈਂ ਬਹੁਤ ਇੱਕ ਦਿਲੋਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਸ ਵੇਲੇ ਜਿਹੜੀ ਮੇਅਰ ਹੁੰਦਾ ਜਾਂ ਕੌਂਸਲਰ ਸਾਥੀ ਹੁੰਦੇ ਨੇ, ਇਹ ਨਗਰ ਨਿਗਮ ਦਾ ਹਾਊਸ ਬਣਨਾ ਤੇ ਇਹ ਇੱਕ ਬੜੀ ਪਰਿਵਾਰਕ ਜਿਹਾ ਹਾਊਸ ਹੁੰਦਾ। ਇਹਦੇ ਵਿੱਚ ਬਹੁਤੀ ਪਾਰਟੀਬਾਜ਼ੀ ਜਿਹੜੀ ਹੈ ਇਹਨੂੰ ਕੋਈ ਤਵੱਜੋ ਨਹੀਂ ਦਿੱਤੀ ਜਾਂਦੀ।
ਅਸੀਂ ਮੇਅਰ ਕਿਹੜੀ ਪਾਰਟੀ ਦਾ ਬਣੇਗਾ?
ਮੈਂ ਦੱਸਣ ਲੱਗਾ ਜੀ, ਮੈਂ ਅੱਗੇ ਚਲਾਇਆ, ਅਸੀਂ ਕਦੀ ਪਾਰਟੀਬਾਜ਼ੀ ਨੂੰ ਕੋਈ ਬਹੁਤੀ ਤਵੱਜੋ ਨਹੀਂ ਦਿੱਤੀ ਕਿਉਂਕਿ ਸ਼ਹਿਰ ਦੇ ਮੁੱਦੇ ਹੱਲ ਹੋਣੇ ਬੜੇ ਜ਼ਰੂਰੀ ਹੈ। ਤੇ ਇਸ ਵੇਲੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਹਿੱਤ ਦੇ ਵਿੱਚ, ਅੰਮ੍ਰਿਤਸਰ ਸਾਹਿਬ ਦੇ ਵਾਸੀਆਂ ਦੇ ਹਿੱਤ ਦੇ ਵਿੱਚ ਇਹ ਹੈ ਕਿ ਆਮ ਆਦਮੀ ਪਾਰਟੀ, ਜਿਸ ਪਾਰਟੀ ਦੀ ਸਰਕਾਰ ਆ, ਮੈਂ ਪਾਰਟੀ ਦੀ ਗੱਲ ਨਹੀਂ ਕਰਦਾ, ਮੈਂ ਜਿਸ ਪਾਰਟੀ ਦੀ ਸਰਕਾਰ ਆ, ਸਰਕਾਰ ਦਾ ਮੇਅਰ ਬਣੇਗਾ। ਇਹੀ ਅੰਮ੍ਰਿਤਸਰ ਵਾਸੀਆਂ ਦੇ ਹਿੱਤ ਦੇ ਵਿੱਚ ਆ, ਇਹੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਨਗਰੀ ਦੇ ਹਿੱਤ ਦੇ ਵਿੱਚ ਆ ਕਿ ਸਰਕਾਰ ਦੇ ਤਾਲਮੇਲ ਦੇ ਨਾਲ ਜਿਹੜੀ ਡਿਵੈਲਪਮੈਂਟ ਹੈ ਉਹ ਕੀਤੀ ਜਾ ਸਕਦੀ ਹੈ। ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਪਿਛਲੇ 2 ਸਾਲ ਤੋਂ ਨਗਰ ਨਿਗਮ ਦਾ ਹਾਊਸ ਨਹੀਂ ਹੈਗਾ ਔਰ ਬਹੁਤ ਸਾਰੀਆਂ ਲੋਕਾਂ ਨੇ ਪਰੇਸ਼ਾਨੀਆਂ ਜਿਹੜੀਆਂ ਉਹ ਫੇਸ ਕੀਤੀਆਂ, ਕਿਤੇ ਸੀਵਰ ਦੀ ਪ੍ਰੋਬਲਮ ਹੈ, ਕਿਤੇ ਕੂੜੇ ਦੀ ਪ੍ਰੋਬਲਮ, ਬਹੁਤ ਸਾਰੀਆਂ ਨੇ। ਸੋ ਮੇਰੀ ਇਹ ਇੱਕ ਤੁਸੀਂ ਕਹਿ ਲਓ ਕਿ ਗਟ ਫੀਲਿੰਗ ਵੀ ਆ ਔਰ ਸਾਡੇ ਕੋਲ ਅੰਕੜਾ ਵੀ ਆ ਔਰ ਜਿਹੜੀ ਉਹ ਸਰਕਾਰ ਆ, ਉਸ ਪਾਰਟੀ ਦਾ ਮੇਅਰ ਬਣੇਗਾ ਔਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨਿਵਾਸੀਆਂ ਨੂੰ ਅਸੀਂ ਜਲਦੀ ਜਿਹੜੀ ਆ ਇਹ ਮੁਸ਼ਕਲਾਂ ਤੋਂ ਰਾਹਤ ਦਿਵਾਉਣ ਜਾ ਰਹੇ ਹਾਂ।
ਪਰ ਫਿਰ ਮੈਂ ਸਵਾਲ ਉਹੀ ਆ, ਅੰਕੜਾ ਕਿਵੇਂ ਪੂਰਾ ਕਰੋਗੇ? 46 ਦਾ ਅੰਕੜਾ ਹੈ।
ਦੇਖੋ, ਸਾਰੇ ਮੈਂਬਰ ਸਾਹਿਬਾਨ, ਮੈਂ ਤੁਹਾਨੂੰ ਦੱਸਿਆ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਰਕਾਰ ਦਾ ਸਾਥ ਦੇ ਰਹੇ ਨੇ ਔਰ ਮੈਨੂੰ ਇਹ ਮੈਂ ਗੱਲ ਪੂਰਨ ਆਸ ਦੇ ਨਾਲ ਕਹਿ ਸਕਦਾ ਕਿ ਜਿਹੜਾ ਮੇਅਰ ਆ ਉਹ ਸਾਡਾ ਆਮ ਆਦਮੀ ਪਾਰਟੀ ਦਾ ਬਣੇਗਾ।
ਇਹਦਾ ਮਤਲਬ ਲੋਕ VOTING ਕਰਨਗੇ ਤੁਹਾਨੂੰ?
ਉਹ ਬਿਲਕੁਲ 100%। ਹਰ ਬੰਦਾ ਚਾਹੁੰਦਾ ਕਿ ਜਿਸ ਬੰਦੇ ਨੂੰ ਚੁਣ ਕੇ ਆਏ ਨੇ, ਉਹਨਾਂ ਨੂੰ ਲੋਕਾਂ ਨੇ ਚੁਣਿਆ ਕਿ ਅਸੀਂ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨੀਆਂ ਔਰ ਮੁਸ਼ਕਲਾਂ ਹੱਲ ਕਰਨ ਦੇ ਵਿੱਚ ਜਦ ਸਰਕਾਰ ਦਾ ਸਹਿਯੋਗ ਹੋਵੇ ਤੇ ਉਹ ਤਦ ਹੀ ਹੋ ਸਕਦੀਆਂ। ਔਰ ਮੈਂ ਸਮਝਦਾ ਕਿ ਇਸ ਵੇਲੇ ਸਰਕਾਰ, ਇਹ ਅੰਮ੍ਰਿਤਸਰ ਸਾਹਿਬ ਦੇ ਹਿੱਤ 'ਚ ਮੈਂ ਵਾਰ-ਵਾਰ ਉਹ ਗੱਲ ਕਰ ਰਿਹਾ ਕਿ ਸਰਕਾਰ ਦਾ ਮੇਅਰ ਬਣੇ ਤੇ ਉਸ ਚੀਜ਼ ਦੇ ਨਾਲ ਸਾਡੀ ਗੁਰੂ ਨਗਰੀ ਨੂੰ ਤੇ ਗੁਰੂ ਨਗਰੀ ਦੇ ਨਿਵਾਸੀਆਂ ਨੂੰ ਉਸ ਚੀਜ਼ ਦਾ ਫਾਇਦਾ ਔਰ ਹੋਏਗਾ ਉਹ।
ਪਰ ਕਾਂਗਰਸ ਦਾਅਵਾ ਕਰ ਰਹੀ ਕਿ ਮੇਅਰ ਅਸੀਂ ਬਣਾਵਾਂਗੇ।
ਦੇਖੋ, ਕਾਂਗਰਸ ਕਿੱਦਾਂ ਬਣਾਏਗੀ? ਤੁਸੀਂ ਮੈਨੂੰ ਅੰਕੜਾ ਦੱਸ ਦਿਓ ਉਹਨਾਂ ਦਾ।
ਕਹਿੰਦੇ ਜੀ 41 ਹੈਗੇ ਸਾਡੇ ਕੋਲ, ਆ ਰਹੇ ਲੋਕੀ, ਪਰ ਆਮ ਆਦਮੀ ਪਾਰਟੀ ਆਉਣ ਨਹੀਂ ਦੇ ਰਹੀ, ਗੱਲ ਵੱਖਰੀ ਹੈ, ਪਰ ਅਸੀਂ ਫੇਰ ਵੀ ਮੇਅਰ ਬਣਾਵਾਂਗੇ, ਅਸੀਂ ਲੀਡਿੰਗ ਪਾਰਟੀ ਹਾਂ।
ਆਮ ਆਦਮੀ ਪਾਰਟੀ ਨਹੀਂ ਕਿਸੇ ਨੂੰ ਰੋਕਦੀ। ਮੈਨੂੰ ਦੱਸੋ ਕਿ ਉਹਨਾਂ ਕੋਲ 41 ਕਿੱਦਾਂ? ਉਹਨਾਂ ਨੇ ਤੇ ਆਪਾਂ ਆਪਣੀਆਂ ਵੋਟਾਂ ਪਾਈਆਂ, ਉਹਦੇ ਚ 29 ਰਹਿ ਗਏ ਉਹਨਾਂ ਨਾਲ।
ਉਹ ਕਹਿੰਦੇ 29।
ਇੱਕ ਬੰਨੇ 29 ਹੋ ਗਏ, ਇੱਕ ਬੰਨੇ 11 ਹੋ ਗਏ, ਇੱਕ ਇਕੱਲਾ ਹੀ ਹੋ ਗਿਆ। ਤੇ ਉਹਦੇ ਚ 29 ਵਾਲੇ ਮੈਨੂੰ ਦੱਸੋ ਕਿ ਕਿਹੜਾ ਅੰਕੜਾ ਜਿਹੜਾ 29 ਦੇ
31 ਦੇ ਜਿਹੜੇ 11 ਵੀ, ਉਹ ਵੀ ਕਾਂਗਰਸ ਦੇ ਨੇ।
ਉਹ ਦੇਖੋ, ਮੈਂ ਇਹੀ ਕਹਿ ਰਿਹਾ ਕਿ ਬਹੁਤ ਸਾਰੇ ਲੋਕ ਇਦਾਂ ਦੇ ਆ ਜਿਹੜੇ ਇਸ ਗੱਲ ਦੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਹਿੱਤ ਦੇ ਵਿੱਚ ਨੇ ਔਰ ਅੰਮ੍ਰਿਤਸਰ ਦੇ ਨਿਵਾਸੀਆਂ ਦੀ ਸੇਵਾ ਕਰਨਾ ਚਾਹੁੰਦੇ। ਉਹਨਾਂ ਨੂੰ ਪਤਾ ਕਿ ਅਸੀਂ ਸਰਕਾਰ ਦੇ ਨਾਲ ਜਾਣਾ, ਸਰਕਾਰ ਦਾ ਸਾਥ ਦੇਣਾ। ਔਰ ਇਹ ਮੈਂ ਬੜੇ ਦਾਅਵੇ ਨਾਲ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਨੂੰ ਬਹੁਤ ਭਰਪੂਰ ਸਹਿਯੋਗ ਸਾਡੇ ਮੈਂਬਰਾਂ ਦਾ ਮਿਲ ਰਿਹਾ, ਕੌਂਸਲਰਾਂ ਦਾ ਮਿਲ ਰਿਹਾ ਔਰ ਅਸੀਂ ਬਹੁਤ ਵਧੀਆ ਚੰਗੇ ਨੰਬਰਾਂ ਦੇ ਨਾਲ ਜਿਹੜਾ ਉਹ ਮੇਅਰ ਬਣਾਵਾਂਗੇ।
ਅੱਛਾ, ਇੱਕ ਮੇਅਰ ਹੋਏਗਾ ਕੌਣ?
ਮੇਅਰ ਤੇ ਹਮੇਸ਼ਾ ਪਾਰਟੀ ਡਿਸਾਈਡ ਕਰਦੀ ਆ। ਕਾਂਗਰਸ ਪਾਰਟੀ ਨੇ ਆਪਣਾ ਕੈਂਡੀਡੇਟ ਡਿਸਾਈਡ ਕਰ ਲਿਆ, ਉਹ ਤੁਹਾਡੇ ਥਰੂ ਸਾਨੂੰ ਵੀ ਪਤਾ ਲੱਗਾ। ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਜਾਂ ਆਮ ਆਦਮੀ ਪਾਰਟੀ ਦੇ ਸਾਰੇ ਜਿਹੜੇ ਵਲੰਟੀਅਰ, ਐਮਐਲਏ ਸਾਹਿਬਾਨ ਆਪਸ 'ਚ ਬੈਠ ਕੇ ਜੋ ਵੀ ਹਾਈ ਕਮਾਂਡ ਦਾ ਫੈਸਲਾ ਹੋਏਗਾ, ਸਾਨੂੰ ਸਾਰਿਆਂ ਨੂੰ ਉਹ ਪ੍ਰਵਾਨਿਤ ਆ, ਸਤਿਕਾਰਿਤ ਆ। ਅਸੀਂ ਸਾਰੇ ਜਿਹਨੂੰ ਵੀ ਪਾਰਟੀ ਮੇਅਰਸ਼ਿਪ ਦਾ ਕੈਂਡੀਡੇਟ ਅਨਾਉਂਸ ਕਰੇਗੀ, ਅਸੀਂ ਸਾਰੇ ਤਗੜੇ ਹੋ ਕੇ ਉਹਦੀ ਮਦਦ ਕਰਾਂਗੇ।
ਅੱਛਾ, ਉਹ ਕਹਿੰਦੇ ਖਰੀਦੋ ਫਰੋਖਤ ਕਰ ਰਹੇ ਹੋ ਪੈਸੇ ਦੇ ਕੇ ਜਰਾ।
ਉਹ ਪਾਰਟੀਆਂ ਦੇ ਵਿੱਚ ਇੱਕ ਦੂਜੇ ਦੇ ਉੱਤੇ ਇਲਜ਼ਾਮ ਲੱਗਦੇ ਨੇ। ਅੱਜ ਮੇਰੇ ਕੋਲ ਹੀ ਕਈ ਬੰਦੇ ਆਏ ਨੇ ਸਾਡੀ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਕਾਂਗਰਸ ਦੇ ਏਜੰਟ ਬੈਠੇ ਉਹਨਾਂ ਨੂੰ ਖਰੀਦਣ ਲਈ ਔਰ ਇਦਾਂ ਦੀਆਂ ਆਫਰਾਂ ਦੇਣ ਡਏ ਕਿ ਤੁਸੀਂ ਸਾਡੇ ਨਾਲ ਆ ਜਾਓ, ਅਸੀਂ ਤੁਹਾਨੂੰ ਮਤਲਬ ਕਿ ਹੁਣ ਮੈਂ ਉਹ ਪੈਸੇ ਓਨੇ ਕੋਟ ਹੀ ਨਹੀਂ ਕਰ ਸਕਦਾ ਕਿ ਜਿੰਨਾ
ਪਰ ਉਹ ਕਹਿੰਦੇ ਤੇ 20-20 25 ਲੱਖ ਤੁਸੀਂ ਵੰਡ ਰਹੇ ਹੋ।
ਉਹ ਦੇਖੋ, ਕਹਿਣ ਦੀ ਗੱਲ, ਤੁਸੀਂ ਇੱਕ ਬੰਦਾ ਸਾਹਮਣੇ ਲੈ ਕੇ ਆਓ ਕਿ ਜਿੱਥੇ ਕੋਈ ਪੈਸੇ ਦੀ ਗੱਲ ਹੋਏ। ਸਾਡੀ ਪਾਰਟੀ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਪੈਸੇ ਦਾ ਕੰਮ ਨਹੀਂਗਾ। ਇੱਥੇ ਤੁਹਾਂ ਵੇਖਿਆ ਵਾ ਕਿ ਸਾਰੇ ਬੜੇ ਡਾਊਨ ਟੂ ਅਰਥ ਵਲੰਟੀਅਰ ਨੇ, ਸੇਵਾ ਭਾਵਨਾ ਆਏ ਨੇ ਔਰ ਸਾਡੇ ਜਿਹੜੇ ਕੌਂਸਲਰ ਨੇ ਉਹ ਪਾਰਟੀ ਦੇ ਨਾਲ ਡਟ ਕੇ ਖਲੋਤੇ ਔਰ ਬਹੁਤ ਸਾਰੇ ਸਾਥੀ ਇਦਾਂ ਦੇ ਨੇ ਜਿਨ੍ਹਾਂ ਨੇ ਇਹ ਮਹਿਸੂਸ ਕੀਤਾ ਕਿ ਲੋਕਾਂ ਦੀਆਂ ਹੀ ਮੁਸ਼ਕਲਾਂ ਹੱਲ ਕਰਨੀਆਂ ਤੇ ਸਾਨੂੰ ਸਰਕਾਰ ਦੇ ਨਾਲ, ਸਾਨੂੰ ਆਮ ਆਦਮੀ ਪਾਰਟੀ ਦੇ ਨਾਲ ਚੱਲਾਂਗੇ।
ਖਰੀਦ ਫਰੋਖਤ ਵਾਲਾ
ਨਹੀਂ ਨਹੀਂ, ਉਹ ਨਹੀਂ, ਲੋਕਾਂ ਦੀ ਵੇਖੋ, ਲੋਕਾਂ ਦੀ ਪ੍ਰਾਇਓਰਟੀ ਹੁੰਦੀ ਆ। ਜਦੋਂ ਤੁਸੀਂ 10,000 ਬੰਦੇ ਦੀ ਵੋਟ ਲੈ ਕੇ ਆਏ ਹੁੰਦੇ ਜੇ ਤੇ ਉੱਥੋਂ ਦੀਆਂ ਜਿਹੜੀਆਂ ਮੁਸ਼ਕਲਾਂ ਹੱਲ ਕਰਨੀਆਂ ਨੇ, ਉਹ ਮੈਰਿਟ ਹੁੰਦੀ ਆ।
ਜੀ,
ਉਸ ਵਜ੍ਹਾ ਦੇ ਨਾਲ ਬਹੁਤ ਸਾਰੇ ਲੋਕਾਂ ਨੇ, ਜਿਹੜੇ ਸਿਆਣੇ ਕੌਂਸਲਰ ਨੇ, ਉਹਨਾਂ ਨੇ ਮਹਿਸੂਸ ਕੀਤਾ ਕਿ ਸਰਕਾਰ ਦੇ ਨਾਲ ਚੱਲਣ ਦਾ, ਆਮ ਆਦਮੀ ਪਾਰਟੀ ਨਾਲ ਚੱਲਣ ਦਾ ਫਾਇਦਾ।
ਉਹ ਤੇ ਤੁਹਾਡੀ ਸ਼ਿਕਾਇਤ ਥਾਣੇ ਤੱਕ ਚੱਲਣਗੇ, ਸੀਪੀ ਸਾਹਿਬ ਕੋਲ ਚਲੇ ਗਏ।
ਦੇਖੋ, ਉਹ ਜਦੋਂ ਕੋਈ ਬੰਦਾ ਹਾਰਦਾ ਹੋਵੇ, ਉਹ ਰੋਂਦ ਮਾਰਦਾ ਹੁੰਦਾ।
ਅੱਛਾ,
ਜਦੋਂ ਇਹ ਐਵੇਂ ਰੋਂਦ, ਉਹ ਆਪਣਾ ਨਾ ਸਿਰਫ ਇੱਕ ਪਲਾਟ ਬਣਾ ਰਹੇ ਆ ਕਿ ਜਿਹੜਾ ਕੱਲ੍ਹ ਨੂੰ ਜਦੋਂ ਉਹ 27 ਤਰੀਕ ਨੂੰ ਹਾਰ ਕੇ ਬਾਹਰ ਨਿਕਲਣ ਤੇ ਉਦੋਂ ਕਹਿ ਸਕਣ ਕਿ ਸਾਡੇ ਨਾਲ ਧੱਕਾ ਹੋ ਗਿਆ ਜੀ, ਸਾਡੇ ਨਾਲ ਉਹ ਹੋ ਗਿਆ। ਉਹ ਸਿਰਫ ਇੱਕ ਹਰੀਬਾਜੀ ਜਦੋਂ ਹੁੰਦੀ, ਜਿਹੜਾ ਜਿੱਤਦਾ ਹੁੰਦਾ ਉਹ ਕਦੀ ਵੀ ਇੱਦਾਂ ਦੀਆਂ ਰੋਂਦ ਨਹੀਂ ਮਾਰਦਾ, ਸ਼ਿਕਾਇਤਾਂ ਨਹੀਂ ਕਰਦਾ। ਇੱਥੇ ਕਿਹੜੇ, ਮੈਨੂੰ ਦੱਸੋ ਕਿ ਕੀ ਹੋਇਆ? ਇਹ ਆਮ ਆਦਮੀ ਪਾਰਟੀ
ਉਹ ਕਹਿੰਦੇ ਪੁਲਿਸ ਭੇਜਦੇ ਹੋ ਤੁਸੀਂ ਘਰਾਂ ਦੇ ਵਿੱਚ।
ਨਹੀਂ, ਕੋਈ ਕਿਸੇ ਦੇ ਘਰ ਪੁਲਿਸ ਨਹੀਂ ਜਾਂਦੀ ਜੀ, ਬਿਲਕੁਲ ਇਹ ਤੇ ਸਰਾਸਰ ਗਲਤ ਗੱਲ ਹੈਗੀ ਹੈ।
ਤੇ ਫਿਰ 24 ਤੋਂ ਫਿਰ ਜੋੜਨੇ ਕਿਉਂ ਪਏ? 24 ਤੋਂ ਜਿਹੜਾ ਹੈ ਅੰਕੜਾ ਵਧਿਆ।
ਨਹੀਂ, 24 ਤੋਂ ਵੇਖੋ, ਬਹੁਤ ਸਾਰੇ ਬੰਦੇ ਇੱਦਾਂ ਦੇ ਸੀ ਜਿਨ੍ਹਾਂ ਨੂੰ ਸਾਡੀ ਪਾਰਟੀ ਵੱਲੋਂ ਹੀ ਟਿਕਟਾਂ ਨਹੀਂ ਮਿਲ ਸਕੀਆਂ ਕਿਸੇ ਕਾਰਨ ਕਰਕੇ ਔਰ ਡਿਜ਼ਰਵਿੰਗ ਸੀਗੇ।
ਹੂੰ
ਪਾਰਟੀ ਨੇ ਪੁਰਾਣੇ ਬੰਦਿਆਂ ਨੂੰ ਵੀ ਟਿਕਟਾਂ ਦਿੱਤੀਆਂ ਸਾਰੇ, ਜਿਹੜੇ ਕਈਆਂ ਨੂੰ ਨਹੀਂ ਮਿਲੀਆਂ, ਕਈ ਥੋੜ੍ਹੇ ਬਾਗੀ ਹੋ ਕੇ ਵੀ ਲੜੇ ਅਤੇ ਆਜ਼ਾਦ ਜਿੱਤ ਕੇ ਆ ਗਏ ਨੇ। ਔਰ ਇਹ ਜਿੰਨੇ ਆਜ਼ਾਦ ਜਿੱਤੇ ਨੇ, ਇਹਨਾਂ 'ਚੋਂ ਬਹੁਤ ਸਾਰੇ ਆਜ਼ਾਦ ਆਮ ਆਦਮੀ ਪਾਰਟੀ ਦੇ ਹੀ, ਚਾਹੇ 4 ਨੰਬਰ ਵਾਰਡ ਤੋਂ ਆਪਾਂ ਮਨਦੀਪ ਸਿੰਘ ਦੀ ਗੱਲ ਕਰ ਲਈਏ ਜਾਂ ਇਹਨਾਂ ਦੀ ਗੱਲ ਕਰ ਲਈਏ।
ਹੂੰ ਅੱਛਾ, ਬੀਜੇਪੀ ਵਾਲੇ ਕਿਵੇਂ ਆ ਗਏ?
ਦੇਖੋ, ਬੀਜੇਪੀ ਹਰ ਬੰਦਾ ਜਿਹੜਾ ਤੁਸੀਂ ਜਿਹੜੇ ਬੀਜੇਪੀ ਚੋਂ ਵੀ ਸਾਡੇ ਨਾਲ ਸਾਥੀ ਆ ਰਹੇ, ਉਹਨਾਂ ਦੀ ਬੈਕਗਰਾਊਂਡ ਕੋਈ ਇਹ ਨਹੀਂ ਗੀ ਕਿ ਉਹ ਬੀਜੇਪੀ ਨਾਲ ਵਾਲੀ ਗੱਲ, ਉਹ ਸਾਡੇ ਨਾਲ ਵੀ ਰਹੇ ਨੇ, ਉਹ ਸਮਾਜ ਸੇਵਕ ਰਹੇ ਨੇ।
ਕਿਉਂਕਿ ਅੱਜ ਵੀ ਸ਼ਾਮਲ।
ਉਹਨਾਂ ਨੇ ਫਾਈਨਲੀ ਇਹ ਸੋਚਿਆ ਕਿ ਅਸੀਂ ਲੋਕਾਂ ਦੇ ਕੰਮ ਕਰਨੇ ਔਰ ਅਸੀਂ ਕਿਸ ਪਲੇਟਫਾਰਮ ਤੋਂ ਕੰਮ ਕਰ ਸਕਦੇ ਹਾਂ। ਸੋ ਅੱਜ ਦੀ ਤਰੀਕ ਦੇ ਵਿੱਚ ਮੈਂ ਅੱਗੇ ਗੱਲ ਇਹ ਦੁਹਰਾ ਚੁੱਕਾ ਕਿ ਆਮ ਆਦਮੀ ਪਾਰਟੀ ਦਾ ਇੱਕ ਇੱਦਾਂ ਦਾ ਪਲੇਟਫਾਰਮ ਹੈ ਜਿੱਥੋਂ ਤੁਸੀਂ ਖਲੋ ਕੇ ਲੋਕਾਂ ਦੀਆਂ ਮੁਸ਼ਕਲਾਂ ਰਿਡਰੈਸ ਕਰ ਸਕਦੇ ਜੇ।
ਅੱਛਾ, ਹੁਣ ਮੇਅਰ ਡੇਟ 27 ਪੱਕੀ ਹੈ ਜੀ?
ਹਾਂ, ਇਹ ਤੇ ਨੋਟਿਸ ਆ ਗਿਆ ਜੀ ਸਰਕਾਰ ਦਾ। ਇਹ ਤੇ ਮੈਂ ਚਿੱਠੀ ਅੱਗੇ ਕਿਸੇ ਕੌਂਸਲਰ ਸਾਥੀ ਨੇ ਮੈਨੂੰ ਦੱਸਿਆ ਕਿ ਉਹ ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਕਰਕੇ ਔਰ ਜਿਹੜਾ ਇਨਵੀਟੇਸ਼ਨ ਜਾਂ ਜਿਹੜਾ ਉਹ ਇੱਕ ਨੋਟਿਸ ਭੇਜਣਾ ਹੁੰਦਾ, ਉਹ ਸਾਰਿਆਂ ਦੇ ਘਰਾਂ 'ਚ ਭੇਜ ਦਿੱਤਾ।
ਆਮ ਆਦਮੀ ਪਾਰਟੀ ਦਾ ਮੇਅਰ ਜੈਂਟਸ ਹੋਏਗਾ, ਲੇਡੀਜ਼ ਹੋਏਗਾ, ਤੁਹਾਨੂੰ ਤਾਂ ਪਤਾ ਹੋਏਗਾ।
ਇਹ ਜੋ
ਨਹੀਂ, ਪਰ ਫਿਰ ਵੀ ਤੁਹਾਡੇ ਕਰਮਜੀਤ ਸਿੰਘ ਰਿੰਟੂ ਜੋ ਕਿ ਸਾਬਕਾ ਮੇਅਰ ਨੇ, ਸ਼ਹਿਰ ਦਾ ਦਰਦ ਉਹ ਵੀ ਸਮਝਦੇ ਨੇ, ਮੇਅਰ ਦਾ ਨਾਮ ਵੀ ਉਹਨਾਂ ਨੂੰ ਪਤਾ ਹੋਏਗਾ, ਮੇਅਰ ਕੌਣ ਹੋਏਗਾ?
ਦੇਖੋ, ਲੇਡੀ ਹੋਏਗਾ ਜਾਂ ਜੈਂਟਸ ਹੋਏਗਾ, ਪਰ ਹੋਏਗਾ ਆਮ ਆਦਮੀ ਪਾਰਟੀ ਦਾ। ਤੇ ਇਹ ਪਾਰਟੀ ਦੀ ਇਹ ਮੇਰਾ ਪ੍ਰੈਰੋਗੇਟਿਵ ਨਹੀਂ ਗਾ, ਇਹ ਪਾਰਟੀ ਹਾਈ ਕਮਾਂਡ ਦਾ ਪ੍ਰੈਰੋਗੇਟਿਵ ਹੈ।
ਇਹ ਤੇ ਸਿਆਸੀ
ਜਿਸ ਨੂੰ ਵੀ ਪਾਰਟੀ ਇੱਕ ਕਾਬਲ ਉਮੀਦਵਾਰ ਸਮਝੇਗੀ, ਮੇਅਰ ਸਮਝੇਗੀ, ਉਹਨੂੰ ਉਮੀਦਵਾਰ ਬਣਾਏਗੀ ਔਰ ਅਸੀਂ ਸਾਰੇ ਪਾਰਟੀ ਇਹ ਇੱਕ ਮੁੱਠ ਹੋ ਕੇ ਅਸੀਂ ਆਪਣੇ ਜਿਹੜਾ ਸਾਡਾ ਕੈਂਡੀਡੇਟ ਹੋਏਗਾ, ਉਹਨੂੰ ਜਿਤਾਵਾਂਗੇ।
ਕਾਂਗਰਸ ਦੇ ਦਾਅਵੇ ਬੜੇ ਹੈ।
ਕਾਂਗਰਸ ਦੇ ਦਾਅਵੇ ਤੁਸੀਂ ਵੇਖਿਓ ਬਣਨਾ ਕੀ ਇਸ ਦਾ।
ਰਹਿ ਗਿਆ, ਥੋੜੀ ਦੇਰ ਹੀ ਰਹਿ ਗਈ।
ਥੋੜੀ ਦੇਰ ਰਹਿ ਗਈ ਹੈ। ਉਹ ਸਿਰਫ ਆਪਣੀ ਇੱਕ ਭੂਮਿਕਾ ਤਿਆਰ ਕਰ ਰਹੇ ਆ ਪਹਿਲਾਂ ਹੀ ਆਪਣੀ ਹਾਰ ਦੀ, ਔਰ ਉਹ ਲੋਕਾਂ ਨੂੰ ਬਸ ਇੱਕ ਸਿੰਪਥੀ ਲੈਣ ਲਈ, ਵੇਖੋ ਜੀ ਸਾਡੇ ਨਾਲ ਇੰਝ ਹੋ ਗਿਆ, ਇੰਝ ਹੋ ਗਿਆ। ਉਹ ਹਾਰ ਚੁੱਕੇ ਆ। ਉਹ ਸਿਰਫ ਇੱਕ ਭੂਮਿਕਾ ਬਣਾ ਰਹੇ ਆ, ਜਦ ਆਪਾਂ ਕਿਸੇ ਚੀਜ਼ ਦੀ ਹਾਰ ਦੀ ਭੂਮਿਕਾ ਨਹੀਂ ਬਣਾਉਂਦੇ, ਉਹ ਕਾਂਗਰਸ ਪਾਰਟੀ ਆਪਣੀ ਹਾਰ ਦੀ ਭੂਮਿਕਾ ਬਣਾ ਰਹੀ ਆ।
ਉਹਨਾਂ ਨੇ ਤੇ ਡਿਪਟੀ ਮੇਅਰ ਤੱਕ ਡਿਸਾਈਡ ਕਰ ਲਿਆ ਕਿ ਇਹ ਡਿਪਟੀ ਮੇਅਰ ਹੈ, ਸੀਨੀਅਰ ਡਿਪਟੀ।
ਉਹ ਉਹਨਾਂ ਨੇ ਜਿੰਨੇ ਕੁ ਨਾਲ ਆਪਣੇ ਰੱਖੇ ਆ, ਕਿਸੇ ਨੂੰ ਡਿਪਟੀ ਮੇਅਰ ਬਣਾ, ਉਹ ਪੰਜ ਛੇ ਡਿਪਟੀ ਮੇਅਰ ਬਣਾਏ ਨੇ, ਪੰਜ ਛੇ ਸੀਨੀਅਰ ਡਿਪਟੀ ਮੇਅਰ ਬਣਾਏ ਨੇ, ਉਹ ਲੋਕਾਂ ਨੂੰ ਲਾਲੀਪੌਪ ਦੇ ਰਹੇ ਨੇ। ਔਰ ਜਿਹੜੀਆਂ ਇਹ ਐਦਾਂ ਦੇ ਲੁਭਾਵਨੇ ਲਾਰੇ ਲਾ ਕੇ ਉਹਨਾਂ ਨੇ ਆਪਣੇ ਬੰਦਿਆਂ ਨੂੰ, ਤੈਨੂੰ ਆਹ ਬਣਾ ਦਾਂਗੇ, ਤੈਨੂੰ ਉਹ ਬਣਾ ਦਾਂਗੇ, ਇਹ ਤੁਸੀਂ ਵੇਖਿਓ ਕਿ 24 ਤਰੀਕ ਨੂੰ, 27 ਤਰੀਕ ਨੂੰ ਇਹਨਾਂ ਦਾ ਬਣਨਾ ਕੀ ਹੈ।
ਉਹ ਕਹਿੰਦੇ ਇੱਕ ਜੁੱਟ ਆਂ ਅਸੀਂ ਤੇ।
ਉਹ ਕੋਈ, ਮੈਂ ਕਦੋਂ ਆਹਨਾ ਕਿ ਦੋ ਜੁੱਟ ਨੇ, ਉਹ ਤੇ ਪੰਜ ਸੱਤ ਜੁੱਟ ਨੇ, ਤੁਹਾਨੂੰ ਪਤਾ ਲੱਗ ਜਾਏਗਾ ਉਦੋਂ ਹੋਣਾ ਕੀ ਹੈਗਾ।
27 ਤਰੀਕ ਨੂੰ।
ਹਾਂ, 27 ਤਰੀਕ।
Final countdown begin.
ਹਾਂ, ਬਿਲਕੁਲ ਜੀ, ਫਾਈਨਲੀ ਤੇ ਹੁਣ ਰਹਿ ਗਏ 2-3 ਦਿਨ ਜੀ। ਤੇ ਧੰਨਵਾਦ ਜੀ।
ਸ਼ੁਕਰੀਆ। ਸ਼ੁਕਰੀਆ ਇਨਫੋਰਮੇਸ਼ਨ ਦੇਣ ਵਾਸਤੇ। ਔਰ ਨਾਲ ਹੀ ਨਾਲ ਦਾਅਵਾ ਕਰ ਰਹੇ ਹਾਂ ਜੀ ਕਿ 27 ਜਨਵਰੀ, ਜਿਸ ਦਾ ਕਿ ਇੰਤਜ਼ਾਰ ਸਾਰੇ ਲੋਕਾਂ ਨੂੰ ਹੈ ਕਿ 27 ਮੇਅਰ ਅੰਮ੍ਰਿਤਸਰ ਦਾ ਕੌਣ ਹੋਏਗਾ, ਆਮ ਆਦਮੀ ਪਾਰਟੀ ਨੇ ਕਲੀਅਰ ਕੱਟ ਦਾਅਵਾ ਕਰਤਾ ਹੈ। ਔਰ ਦੂਸਰਾ ਸਰਕਾਰੀ ਨੋਟੀਫਿਕੇਸ਼ਨ ਵੀ ਆ ਗਈ ਕਿ 27 ਜਨਵਰੀ ਸੋਮਵਾਰ ਵਾਲੇ ਦਿਨ ਸ਼ਾਮ 4 ਵਜੇ ਜੀ, 4 ਵਜੇ, 4 ਵਜੇ ਹਾਊਸ ਦੀ ਮੀਟਿੰਗ ਹੋਏਗੀ ਔਰ ਮੇਅਰ ਦੇ ਨਾਮ ਦਾ ਐਲਾਨ ਹੋਏਗਾ। ਤਾਂ ਤੁਸੀਂ ਡੇਟ ਆਪਣੇ ਕੋਲ ਨੋਟ ਕਰ ਲਓ। ਔਰ ਦਾਅਵਾ ਸਭ ਤੋਂ ਵੱਡਾ, ਪਹਿਲੀ ਵਾਰ ਕਿਸੇ ਆਮ ਆਦਮੀ ਪਾਰਟੀ ਦੇ ਲੀਡਰ ਵੱਲੋਂ ਦਾਅਵਾ ਕੀਤਾ ਗਿਆ ਹੈ। ਮੇਅਰ ਦੇ ਨਾਮ ਦੇ ਉੱਤੇ ਜ਼ਰੂਰ ਇੱਕ ਬੁੱਕਲ ਮਾਰ ਲਿੱਤੀ ਗਈ ਹੈ ਕਿ ਉਸ ਦਾ ਨਾਮ ਨਹੀਂ ਦੱਸਿਆ ਜਾਏਗਾ, ਪਰ ਸਾਫ਼ ਤੌਰ ਤੇ ਆਮ ਆਦਮੀ ਪਾਰਟੀ ਨੇ ਦਾਅਵਾ ਪੇਸ਼ ਕੀਤਾ ਹੈ ਕਿ ਹੁਣ ਮੇਅਰ ਉਹਨਾਂ ਦਾ ਹੀ ਸਰਕਾਰ ਦਾ ਹੋਏਗਾ ਔਰ ਲੋਕਾਂ ਦੇ ਕੰਮ ਹੋਣਗੇ। ਇੰਤਜ਼ਾਰ ਹੈ ਸੋਮਵਾਰ ਦਾ, ਜਿਸ ਵੇਲੇ ਕਿ ਅੱਜ ਅੰਮ੍ਰਿਤਸਰ ਨੂੰ ਨਵਾਂ ਮੇਅਰ ਮਿਲੇਗਾ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।